ਫਿਰੋਜ਼ਪੁਰ ਦੇ ਪਿੰਡ ਨਵਾਂ ਬਾਰੇਕੇ ਚੋਰਾਂ ਵੱਲੋਂ ਇੱਕ ਬੈਟਰੀਆਂ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਉੱਥੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿੱਥੇ ਇੱਕ ਪਾਸੇ ਪੁਲਿਸ ਦਾ ਨਾਕਾ ਲੱਗਾ ਹੋਵੇ ਅਤੇ ਕੁਝ ਹੀ ਕਦਮਾਂ ਦੀ ਦੂਰੀ ਤੇ ਦੂਜੇ ਪਾਸੇ ਪੁਲਿਸ ਚੌਂਕੀ ਹੋਵੇ ਤੇ ਉਸ ਹੀ ਜਗ੍ਹਾ ਤੇ ਬੇਖੌਫ ਹੋ ਕੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਫਰਾਰ ਹੋ ਗਏ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਬੀਤੀ ਰਾਤ ਨੂੰ ਦੁਕਾਨ ਬੰਦ ਕਰਕੇ ਆਪਣੇ ਘਰ ਚਲਾ ਗਿਆ ਸੀ। ਜਦੋਂ ਸਵੇਰੇ ਆ ਕੇ ਉਸਨੇ ਦੇਖਿਆ ਤਾਂ ਦੁਕਾਨ ਦਾ ਸਮਾਨ ਚੋਰੀ ਹੋਇਆ ਸੀ। ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਉਸ ਵਿੱਚ ਦੇਖਿਆ ਕਿ ਤਿੰਨ ਚੋਰ ਆਉਂਦੇ ਨੇ ਅਤੇ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੁੰਦੇ ਨੇ ਅਤੇ ਦੁਕਾਨ ਵਿੱਚ ਸਮਾਨ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਸਰ, ਨਾਮ ਜਗਦੀਪ ਸਿੰਘ ਹੈ ਆਪਣਾ।
ਹਾਂਜੀ ਹਾਂਜੀ, ਕਿੱਥੇ ਦੁਕਾਨ ਹੈ ਆਪਣੀ?
ਆਪਣੀ ਨਿਊ ਬਾਰੇ ਕੇ।
ਰੋਡ ਤੇ ਹੀ ਹੈ?
ਰੋਡ ਦੇ ਉੱਪਰ ਹੈ, ਬਿਲਕੁਲ ਮੇਨ ਚੌਂਕ ਦੇ ਵਿੱਚ ਹੀ ਹੈ।
ਅੱਛਾ, ਕੀ ਘਟਨਾ ਹੋਈ ਹੈ ਰਾਤ ਦੇ ਸਮੇਂ?
ਘਟਨਾ ਵੀ ਇਸ ਤਰ੍ਹਾਂ ਸੀ, ਬੀਤੀ ਰਾਤ ਯਾਨੀ ਕਿ ਤਕਰੀਬਨ ਟਾਈਮ ਸੀਗਾ 3:45, 4:15 ਦੇ ਵਿਚਕਾਰ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਿੰਨ ਚੋਰ ਸੀਗੇ, ਨਕਾਬਪੋਸ਼ ਸੀਗੇ।
ਹਾਂ ਹਾਂ।
ਹਾਂਜੀ।
ਕੀ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਨੇ?
ਹਾਂਜੀ, ਸ਼ਟਰ ਵੀਡੀਓ ਵਿੱਚ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਊਗਾ ਵੀ ਤਿੰਨ ਸ਼ਟਰ ਚੱਕ ਕੇ ਤੇ ਯਾਨੀ ਕਿ
ਹਾਂ ਹਾਂ। ਚੋਰੀ ਕਰਕੇ ਲੈ ਗਏ।
ਹਾਂਜੀ ਹਾਂਜੀ।
ਕੀ ਕੀ ਲੈ ਕੇ ਗਏ ਨੇ ਉਹ?
ਇੱਕ LED ਲੈ ਗਿਆ ਤੇ ਥੋੜਾ ਬਹੁਤਾ ਕੈਸ਼ ਸੀਗਾ ਤੇ ਬਾਕੀ ਨੁਕਸਾਨ ਕਰ ਗਿਆ, ਭੰਨ ਤੋੜ ਕਰ ਗਿਆ।
ਜਦੋਂ ਸਵੇਰੇ ਆ ਕੇ ਦੇਖਿਆ ਤੇ ਕੀ ਸਮਾਨ ਖਿਲ ਰਿਹਾ ਸੀ ਜਾਂ ਹੈ ਨਹੀਂ ਸੀ ਪਿਆ?
ਨਹੀਂ, ਸਮਾਨ LED ਗਾਇਬ ਸੀਗੀ ਤੇ ਥੋੜਾ ਬਹੁਤਾ ਸਮਾਨ ਗਾਇਬ ਸੀਗਾ, ਯਾਨੀ ਕਿ ਵੀ 25,000 ਦਾ ਨੁਕਸਾਨ ਕਰਕੇ ਚਲੇ ਗਿਆ।
ਅੱਛਾ, 20-25 ਹਜ਼ਾਰ ਦਾ ਕੋਈ LED ਵਗੈਰਾ ਤੇ ਹੋਰ?
ਹਾਂਜੀ, LED ਸੀਗੀ ਤੇ ਬਾਕੀ ਭੰਨ ਤੋੜ ਕਰ ਗਿਆ।
ਸ਼ਟਰ ਦੀ ਭੰਨ ਤੋੜ ਕੀਤੀ?
ਸ਼ਟਰ ਦੇ ਸ਼ੀਸ਼ੇ ਵਗੈਰਾ ਤੋੜ ਗਿਆ।
ਅੱਛਾ, ਅੰਦਰ ਦਾਖਲ ਹੋਏ।
ਹਾਂਜੀ, ਆਹ ਦਰਾਜ ਗੱਲੇ ਭੰਨ ਗਿਆ।
ਅੱਛਾ, ਹੋਰ ਕੀ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ?
ਹਾਂਜੀ। ਮੰਗ ਕਾਰਵਾਈ, ਚੋਰਾਂ ਦੇ ਖਿਲਾਫ ਨਕੇਲ ਕੱਸੀ ਜਾਵੇ।
ਸ਼ਰੇਆਮ ਜਿਹੜੀਆਂ।
ਹਾਂਜੀ, ਇੱਥੇ ਨਾਲ ਹੀ ਪੁਲਿਸ ਸਟੇਸ਼ਨ ਹੈ ਤੇ ਇੱਥੇ ਚੌਂਕੀ ਨਾਕਾ ਵੀ ਲੱਗਦਾ ਹੈ। ਜਦੋਂ ਨਾਕਾ ਹਟਦਾ ਹੈ ਤੇ ਉਸ ਤੋਂ 10-15 ਮੀਟਰ ਦੇ ਵਿੱਚ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਵਾਰਦਾਤਾਂ।